ਹੋਰ ਵੀ ਪਏ ਤਾਂ ਮੈਂ ਪਾ ਦੂੰਗਾ ਤੇਰੇ।
ਨਹੀਂ।
ਪੋਤਿਆ ਮੈਂ ਤੇਰਾ ਜਿਹੋ ਜਿਹਾ ਇਹ ਆ।
ਕੋਈ ਨਹੀਂ।
ਮੈਂ ਕਿਹਾ ਤੇਰਾ ਪੋਤਿਆ ਇਹੋ ਜਿਹਾ ਜਿਹੋ ਜਿਹਾ ਮੈਂ। ਸਵੇਰੇ ਮੈਨੂੰ ਆਂਦੀ ਮੇਰੀ ਨੌਕ ਹੋ ਗਿਆ, ਮੇਰਾ ਤੇ ਪੁੱਛਿਆ ਨਹੀਂ। ਮੈਂ ਮਾਤਾ, ਮੈਂ ਤਾਂ ਤੇਰੇ ਮੁੰਡੇ ਨੂੰ ਪਹਿਲੇ ਦਿਨ ਪੁੱਛਿਆ ਆ। ਦੇ ਮੈਨੂੰ ਤੇਰੇ ਨੂੰ ਕਈ ਜੀਰੋਆਂ ਲਾ ਕੇ ਦੇਣੇ ਰੱਬ ਨੇ, ਮੇਰੇ ਸਿਰ ਤੇ ਹੱਥ ਰੱਖ ਤੂੰ।
ਮਹਾਰਾਜ ਕਰੇ।
ਬੱਚੀ ਦਾ ਸਾਥ ਦੋ। ਵੇਚਣ ਤੇ ਚਾਹੀਦਾ ਹੀ ਆ ਨਾ। ਉਹਨੇ ਕੋਈ ਮਾਲ ਖੜਾ ਕਰ ਲਿਆ, ਉਹਨੇ ਕੋਈ ਹੋਟਲ ਬਣਾ ਲਿਆ ਯਾਰ, ਉਹਦਾ ਗੁਜ਼ਾਰਾ ਨਹੀਂ ਚੱਲੂਗਾ। ਇਹਨੂੰ ਵੇਖੋ ਤੇ ਸਹੀ, ਉਹ ਕਿਹੜੇ ਪਾਸੇ ਤੁਰ ਪੂਗੀ ਯਾਰ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਇੱਕ ਹੋਰ ਕਲਯੁਗ ਆ। ਮੈਂ ਕਹਿੰਦਾ ਵੇਖੋ, ਬਾਪ ਬੇਟੀ ਨੂੰ ਬੋਲ ਰਿਹਾ, ਬੇਟੀ ਬਾਪ ਨੂੰ ਬੋਲ ਰਹੀ, ਇਸ ਤੋਂ ਵੱਡਾ ਕਲਯੁਗ ਕੀ ਹੋ ਸਕਦਾ? ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ। ਉਹ ਭਾਊ ਜੀ, ਛੱਡ ਦਿਓ ਇਸ ਚੀਜ਼ ਨੂੰ, ਫਿਰ ਕੀ ਆ? ਮਤਲਬ ਫਿਰ ਕੀ ਆ, ਸ਼ੱਕੀ ਹੋ ਜਾਂਦਾ ਤੇ ਉਹ ਬੱਚੀ ਆ ਵਿਚਾਰੀ, ਉੱਤੇ ਤਰਸ ਕਰੀਏ। ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ, ਮੈਨੂੰ ਰੱਬ ਦੇ ਦਰ 'ਚ ਕਮੈਂਟ ਚਾਹੀਦੇ ਆ। ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾਹ ਮੇਰੇ ਤੇ ਸਵੱਲੀ ਚਾਹੀਦੀ ਆ। ਉਹਦਾ ਜਿਹੜਾ ਸਵੇਰੇ ਮੁੱਖ ਵਾਕ ਆਉਂਦਾ ਨਾ, ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਵਾਕ, ਮੈਂ ਸ਼ਹੀਦਾਂ ਮੱਥਾ ਟੇਕ ਕੇ ਆਇਆ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।